ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਚਾਰ ਤਾਂ ਹੀਫਰ ਵੱਛੀਆਂ ਆ ਗਈਆਂ ਤੇ ਇੱਕ ਬਾਈ ਕੋਲੇ ਆ ਗਈ ਬਾਈ ਤੋਕੜ ਵੈੜ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ, ਕੰਮ ਠੀਕ ਆ।
ਕਿਵੇਂ ਚੱਲਦਾ ਕੰਮ ਕਾਰ? ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਲੀਲਾ ਸਿੰਘ, ਪਿੰਡ ਢਿੱਲਵਾਂ ਤੇ ਜ਼ਿਲ੍ਹਾ ਬਰਨਾਲਾ, ਨੇੜੇ ਆਲੀ ਕੇ ਰਹਿ ਜਾਂਦੇ ਆ, ਨਮੋਦਿਆ ਸਕੂਲ ਨੇੜੇ ਆ, ਤਪਾ ਪੈ ਜਾਂਦਾ, ਤਹਿਸੀਲ ਤਪਾ।
ਹੂੰ ਠੀਕ ਆ। ਹੂੰ ਤਹਿਸੀਲ ਤਪਾ ਹਨਾ।
ਤਪਾ ਹਾਂ।
ਮੋਬਾਈਲ ਨੰਬਰ ਬੋਲ ਦਿਓ।
ਬਿਆਸੀ ਛੇ ਸੌ ਬਿਆਲੀ ਛੱਬੀ ਛੇ ਸੌ ਤੀਹ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਆ ਪਹਿਲੇ ਨੰਬਰ ਵਾਲੀ ਤੋਂ ਸਟਾਰਟ ਕਰਦੇ।
ਹਾਂ,
ਕਿੰਨੀ ਉਮਰ ਦੀ ਆ ਬਾਈ ਇਹ?
ਇਹ ਯਾਰ ਆਪਣੀ ਬਈ ਲਈਆਂ ਮੈਂ ਬੱਸਿਆਂ ਦੇ ਆਪਾਂ ਆਪਾਂ ਮਾਰ ਕੇ ਨਹੀਂ ਵੇਚਦੇ, ਤੇ ਤਾਰਾਂ ਇਹ ਦੇਈ ਜਾਂਦੀ ਆ, ਤਾਂ ਪਰਸੋਂ ਤੋਂ ਦਿੰਦੀ ਸੀ ਤਾਰਾਂ, ਆਪਣੇ ਮਿਸਤਰੀ ਲੱਗਾ ਕਰੇ ਕਿਸੇ ਦੇ ਘਰੇ ਬੰਨੀਆਂ ਹੋਏ ਸੀ।
ਹੂੰ ਠੀਕ ਹੈ ਬਾਈ, ਠੀਕ ਹੈ ਬਾਈ,
ਇੱਕੋ ਸਿਰੇ ਦੀ ਬੱਸੀ ਉਹ ਵੀ ਕੱਲ ਦੀ ਦੇਈ ਜਾਂਦੀ ਤਾਰਾਂ, ਉਹ ਵੀ ਜਮਾ ਟੀਕੇ ਦੇ ਕਾਬਲ ਆ, ਜਾਨੀ ਕਿ ਤਿਆਰ ਆ।
ਠੀਕ ਆ। ਮੈਂ ਕਹਿਣਾ ਵੀ ਪਲੀ ਪੁਲੀ ਵੀ ਫੁੱਲ ਆ।
ਹਾਂ, ਚਾਰ ਹੀ ਥਾਣਾ, ਕੋਈ ਫੋੜ ਸਾਂਗ ਨਹੀਂ।
ਠੀਕ ਆ।
ਹਾਂ ਹਾਂ, ਬਾਕੀ ਸੀਲ ਠੰਡੀ ਆ, ਕੋਈ ਫੋੜ ਸਾਂਗ ਨਹੀਂ।
ਚਾਰ ਹੀ ਬਾਈ ਕਹਿੰਦਾ ਬਾਈ ਥਾਣਾ, ਕੋਈ ਫੋੜ ਸੰਗ ਨਹੀਂ, ਸੀਲ ਠੰਡੀ ਆ। ਲੈ ਆਪਾਂ ਥਣ ਚੈੱਕ ਕਰਾ ਦਈਏ, ਗੁਲਾਬੀ ਥਾਣਾ ਹਨਾ।
ਥਣ ਦਿਖਾ ਦੇ, ਥਣ ਬਹੁਤ ਸੋਹਣਾ ਗੁਲਾਬੀ ਥਣ। ਹਾਂ, ਮੂੰਹ ਮਾ ਦਿਖਾ ਦੇ, ਮੂੰਹ ਬਹੁਤ ਸੋਹਣਾ ਮੂੰਹ ਦਾ ਨਾ।
ਹੂੰ ਚਾਰੇ ਥਣ ਬਾਈ ਸੀਲ ਸੂਲ ਫੁੱਲ, ਫੇਸ ਬੜਾ ਪਿਆਰਾ ਬਾਈ, ਪਲੀ ਵੀ ਫੁੱਲ ਆ।
ਇਹ ਐਚ ਐਫ ਜਰਸੀ ਕਰਾਉ ਹੈ, ਦੇਖ ਮੂੰਹ ਜਰਸੀ ਵਾਲਾ, ਦੇਖ ਨਿੱਕਾ ਜਿਹਾ ਮੂੰਹ ਆ, ਬੜਾ ਸੋਹਣਾ ਮੂੰਹ ਆ।
ਹੂੰ ਨਿੱਕਾ ਜਿਹਾ ਮੂੰਹ ਆ ਹਨਾ, ਸਹੀ ਗੱਲ ਆ, ਛੋਟਾ ਛੋਟਾ ਕੰਨ ਆ ਬਾਈ। ਬਾਕੀ ਯਾਰ ਪਲੀ ਵੀ ਬਹੁਤ ਆ ਹਨਾ।
ਹਾਂ, ਪਲੀ ਵੀ ਬਹੁਤ ਆ।
ਹੂੰ ਸਾਈਨਿੰਗ ਸੂਇੰਗ ਤੇ
ਮੂੰਹ ਐ ਦੇਖ ਬੱਸੀ ਹੁੰਦੀ ਆ, ਬੇ ਇੰਨੀ ਲੰਮੀ ਬੇਲ ਨਹੀਂ ਹੁੰਦੀ।
ਸਹੀ ਗੱਲ ਆ ਬਾਈ, ਬੇਲ ਵਾਲੀ ਲੰਮੀ ਆ।
ਹਾਂ, ਬੇਲ ਬੜੀ ਲੰਮੀ ਆ।
ਹੂੰ ਬੇਲ ਬੂਲ ਬਾਈ ਚੈੱਕ ਕਰ ਸਕਦੇ ਹੋ, ਲੰਮੀ ਆ। ਬਾਕੀ ਫੇਸ ਬੜਾ ਪਿਆਰਾ ਜਰਸੀਆਂ ਵਰਗਾ ਹੀ ਆ।
ਹਾਂ, ਮੂੰਹ ਬੜਾ ਸੋਹਣਾ, ਨਿੱਕਾ ਜਿਹਾ ਦੇਖ,
ਹੂੰ ਲੈ ਬਾਈ ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ। ਬਾਕੀ ਵੱਡੀ ਵੱਡੀ ਬਹੁਤ ਆ ਹਨਾ।
ਲੰਮੀ ਬਹੁਤ ਆ, ਬਹੁਤ ਆਈ ਹਰੇਕ ਭੈਣਾ ਪਸ਼ੂ ਜੰਮਦਾ ਨਹੀਂ ਐਡਾ, ਇੰਨੀ ਬੇਲ ਕਦੇ ਅਫਸਰ ਵੱਸੀ ਦੀ ਭੈਣੀ।
ਹੂੰ ਬਾਕੀ ਬਾਈ ਜਾਤ ਕੁਆਲਿਟੀ ਚੈੱਕ ਕਰ ਸਕਦੇ ਹੋ। ਬਾਕੀ ਪਲੀ ਵੀ ਹੈਗੀ, ਮੇਨ ਗੱਲ ਨਾ ਸਾਈਨਿੰਗ ਦੀ ਹੁੰਦੀ ਹੈਗੀ, ਚਮਕ ਦੀ।
ਹਾਂ, ਟੀਕੇ ਦੇ ਤਿਆਰ ਆ, ਮਨੇ ਦੋ ਦਿਨ ਉਹਨੂੰ ਤਾਰਾਂ ਦੇ ਭਰਾ ਦੇ।
ਹੂੰ ਤੇ ਕੀ ਮੁੱਲ ਰਹੂ ਬਾਈ ਨੀਲੇ ਦਾ?
ਬਸ ਇਹਦਾ ਮੁੱਲ ਵੇਚਣ ਵਾਲਾ ਉੱਨੀ ਹਜ਼ਾਰ ਰੁਪਇਆ।
ਉੱਨੀ ਹਜ਼ਾਰ ਜਮਾ ਦੇਣ ਲੈਣ।
ਹਾਂ, ਬਸ ਦੇਣ ਲੈਣੀ ਆ।
ਠੀਕ ਆ, ਉੱਨੀ ਹਜ਼ਾਰ ਰੁਪਇਆ ਬਾਈ ਕਹਿੰਦਾ ਮੁੱਲ ਆ ਬਾਈ ਦੇਣ ਲੈਣ। ਬਾਕੀ ਹੋ ਜੂ ਥੋੜਾ ਘਣਾ ਮਾਨਤਾ।
ਹਾਂ ਹਾਂ, ਮਾਨਤਾਨ ਕਰ ਦਿਆਂਗੇ ਲਾਜ਼ਮੀ।
ਠੀਕ ਹੈ ਬਾਈ। ਤੇ ਅੱਗੇ ਨੀਲੇ ਬਾਈ ਦੋ ਨੰਬਰ ਤੋਕੜਾ ਜੀ,
ਇਹ ਦੋ ਨੰਬਰ ਤੋਕੜ ਵਹਿੜਾ। ਹਾਂ, ਇਹ ਇਹ ਸੂਈ ਹੈਗੀ ਆ ਬਈ ਤਿੰਨ ਮਹੀਨਿਆਂ ਦੀ।
ਕਿੰਨੇ ਟਾਈਮ ਦੀ ਸੂਈ ਵੀ? ਠੀਕ ਆ,
ਇਹ ਆਪਣੇ ਕੋਲੇ ਮੰਨ ਲਾ ਘਰੇ ਸੀ, ਆਪਾਂ ਬਿਨਾਂ ਬੱਚੇ ਤੋਂ ਲਿਆਂਦੀ ਸੀ, ਉਹ ਮਹੀਨੇ ਕੁ ਸੂਈ ਕਹਿੰਦਾ ਸੀ।
ਠੀਕ ਆ।
ਹੁਣ ਇਹ ਟੀਕਾ ਭਰਾਈ ਨੂੰ ਮੰਨ ਕੇ ਚੱਲ ਵੀ ਮਹੀਨੇ ਦੇ ਲਗਭਗ ਵੀਹ ਤੇ ਮਹੀਨੇ ਦੇ ਵਿੱਚ ਵਿਚਾਰੇ ਹੋ ਗਿਆ, ਆਪਣੇ ਕੋਲੇ ਲਿਖਿਆ ਵਾ, ਆਪਣਾ ਟੀਕਾ ਭਰਾਇਆ ਵਾ।
ਹੂੰ ਕਿੰਨਾ ਦਾ ਕਿੰਨਾ ਦੁੱਧ ਆ ਇਸ?
ਦੁੱਧ ਇਸ ਨੌ ਕਿਲੋ ਆ, ਅੱਠ ਜਮਾ ਕੰਡੇ ਵਾਲਾ,
ਹੂੰ ਤੇ ਫਿਰ ਅਜੇ ਚੈੱਕ ਚ ਤਾਂ ਆਉਂਦੀ ਨਹੀਂ, ਖਾਲੀ ਮੰਨ ਕੇ ਦੇਣਾ।
ਖਾਲੀ ਮੰਨ ਕੇ ਚਾਰ ਡੰਗ ਚੋਕੇ ਲੈ ਜਾਵੇ, ਤਸੱਲੀ ਆਪਣੇ ਘਰੇ ਆਪਣੀ ਪੰਜ ਡੰਗਾਂ ਦੀ ਤਸੱਲੀ ਆ।
ਹੂੰ ਹੂੰ ਠੀਕ ਆ, ਵੀ ਆਪਦੀ ਤਸੱਲੀ ਕਰ ਸਕਦੇ।
ਠੀਕ ਆ, ਮੂਹਰੇ ਵਾਲਾ ਜਾ ਕੇ ਹੁਣ ਕੱਖ ਨਹੀਂ ਪਾਉਂਦਾ ਯਾਰ, ਹੁਣ ਆਖਾਂ ਇੱਥੇ ਭਾਵੇਂ ਪੰਜ ਡੰਗ ਚੋਲੇ, ਠੀਕ ਆ।
ਹੂੰ ਠੀਕ ਆ ਬਾਈ।
ਦੁੱਧ ਅੱਠ ਦਾ ਸਾਢੇ ਅੱਠ ਹੋ ਜੂ, ਪੌਣੇ ਅੱਠ ਹੋ ਜਾਂਦਾ।
ਠੀਕ ਆ।
ਉਹਦਾ ਨੌ ਹੀ ਆ, ਆਪਾਂ ਪਰ ਅੱਠ ਹੀ ਕਹਿੰਦੇ ਆ ਇਹਨੂੰ।
ਨੀਲੇ ਥਣ ਬੜਾ ਕਮਾਲ ਲੱਗਾ ਹਨਾ।
ਥਾਂ ਸੁਣ ਮੁੱਠੀ ਆ, ਠੰਡੀ ਸੀਲ ਆ, ਚੋਣ ਨੂੰ ਭਾਵੇਂ ਜਵਾਕ ਚੋਈ ਜਾ।
ਮੈਂ ਕਹਿਣਾ ਕਿਆ ਬਾਤ ਆ ਬਾਈ, ਥਣ ਬੜਾ ਚੰਗਾ ਲੱਗਿਆ, ਨਾੜਾਂ ਨੂੜਾਂ ਹਵਾਨੇ ਤੇ ਫੁੱਲ ਚੰਗੀਆਂ, ਲੇਵਾ ਚੈੱਕ ਕਰੋ।
ਹਾਂ ਹਾਂ ਦੁੱਧ ਤਾਂ ਨਾ ਇਹ ਦਸ ਕਿਲੋ ਦੀ ਗੱਲ ਕਰ, ਆਪਣੇ ਮਿਸਤਰੀ ਲੱਗਿਆ ਇਹ, ਇਹਦਾ ਕਰਕੇ ਨਾ ਘਟ ਗਈ ਥੋੜਾ ਜਿਹਾ।
ਹੂੰ। ਠੀਕ ਆ ਬਾਈ।
ਇਹ ਹੁਣੀ ਲੈਂਦੇ ਹੁਣ ਕਦੋਂ ਮੇਰੇ ਚਾਚੇ ਕਰੋ ਉੱਥੇ ਆ ਫਰਸ਼ ਨਵਾਂ ਲਾਇਆ ਕਰਕੇ ਮਿਸਤਰੀ ਲਾਇਆ ਵਾ ਸੀ।
ਠੀਕ ਆ। ਠੀਕ ਆ। ਫੇਸ ਬਾਈ ਚੈੱਕ ਕਰੋ, ਬੜਾ ਪਿਆਰਾ, ਬਾਕੀ ਪਲੀ ਵੀ ਹੈਗੀ।
ਹਾਂ, ਇਹ ਆਪਣੇ ਕੋਲ ਪਹਿਲਾਂ ਨੇ ਪੱਸੇ ਆਪਣੇ ਕੋਲ ਹੁਣੀ ਆਈਆਂ।
ਠੀਕ ਆ ਬਾਈ।
ਹਾਂ, ਬਾਕੀ ਇਹ ਤਸੱਲੀ ਕਰ ਲੈ ਯਾਰ ਵੀ ਇਹ ਪੈਸੇ ਲਾਉਣੇ ਵਾਲਾ ਕਰਦਾ ਹੀ ਹੈ।
ਹੂੰ। ਤੇ ਤਿਆਰ ਕਿਵੇਂ ਹੁੰਦੀਆਂ ਨੀਲੇ ਹੱਥਾਂ ਨੂੰ ਬਾਈ, ਬਣਦੀ ਬੁਣਦੀ ਕਿਵੇਂ?
ਮੈਂ ਤਾਂ ਕੋਈ ਦੇ ਤੜਕੇ ਦਾ ਮੇਰਾ ਪੂਰੀ ਬਣ ਜਾਂਦੇ ਫੁੱਲ।
ਇਧਰੋਂ ਬਾਈ ਆਪਾਂ ਚੈੱਕ ਕਰਵਾਣਾ, ਥਣ ਚੈੱਕ ਕਰੋ, ਬੜਾ ਕਮਾਲ ਦਾ।
ਚਾਰੇ ਥਾਣੇ ਇੱਕੋ ਜਿਹੇ ਦੇਖ, ਕੋਈ ਆਉ ਨਹੀਂ ਪਾਸਾ ਆਸਾ ਨਹੀਂ ਹੈ ਨਾ।
ਹੂੰ। ਮੁੱਠੀ ਵਾਲਾ ਥਣਾ, ਬਹੁਤ ਸੋਹਣਾ ਥਣ ਲੱਗਿਆ ਵਾ ਕਰਮ ਵਾਲੀ ਨੂੰ।
ਹਾਂ ਹਾਂ
ਤੇ ਬਾਕੀ ਵੱਡੀ ਬੁੱਢੀ ਆ, ਕੋਈ ਛੋਟੀ ਨਹੀਂ ਹੈਗੀ।
ਹਾਂ, ਬੱਸੀ ਜਿੰਨੀ ਵੇਲੀ ਇਹਦੀ ਆਪਣੀ।
ਤੇ ਹੂੰ ਤੇ ਮੁੱਲ ਨਹੀਂ ਲੈਦਾ ਬਾਈ?
ਮੁੱਲ ਦਾ ਬਸ ਚੌਵੀ ਹਜ਼ਾਰ ਰੁਪਏ ਦੇਣ ਲੈਣ।
ਚੌਵੀ ਹਜ਼ਾਰ।
ਹਾਂ,
ਠੀਕ ਆ, ਚੌਵੀ ਹਜ਼ਾਰ ਰੁਪਇਆ ਬਾਈ ਕਹਿੰਦਾ ਬਾਈ ਇਹ।
ਭਾਵੇਂ ਚਾਰ ਡੰਗ ਚੋਲੇ ਤਸੱਲੀ ਕਰ ਲਿਆ ਆਪਾਂ ਨੂੰ। ਜੇ ਪੌਣੇ ਅੱਠ ਰਹਿ ਗਿਆ ਬਿਆਨਾ ਪਾ ਦੇ ਵੀ ਲੈ ਕੇ ਜਾਵੇ ਹੋਰ ਅੱਠ ਦਾ ਰੂਲ ਦੇ।
ਠੀਕ ਆ ਬਾਈ, ਵੀ ਮਤਲਬ ਜਿਹੜੀ ਚੀਜ਼ ਦੀ ਤਸੱਲੀ ਦੇਤੀ ਦੇਤੀ।
ਹਾਂ,
ਠੀਕ ਆ। ਅੱਗੇ ਤਿੰਨ ਨੰਬਰ ਨਹੀਂ ਲਿਆ ਬਾਈ?
ਇਹ ਵੀ ਅਫਸਰ ਵੱਸੀ ਆ ਬਾਈ।
ਠੀਕ ਆ।
ਹਾਂ, ਇਹ ਵੀ ਆਪਣੇ ਕੋਲ ਆਈ ਵੀ ਆ ਤੇ ਹਾਂ, ਇਹ ਝੂੰਗੀ ਆ ਗਈ।
ਇਹ ਚੁੰਗੀ ਆ ਗਈ। ਠੀਕ ਆ। ਵੱਡੀ ਵੱਡੀ ਬਹੁਤ ਆ ਯਾਰ ਹਨਾ।
ਚਾਰ ਹੀ ਥਾਂ, ਚਾਰ ਹੀ ਥਾਣਾ, ਬੇਲ ਇਹਦੀ ਵੀ ਦੇਖ ਕਿੰਨੀ ਲੰਮੀ ਆ, ਕੋਈ ਫੋੜ ਸਾਂਗ ਨਹੀਂ।
ਹੂੰ, ਬੇਲ ਚੈੱਕ ਕਰੋ ਬਾਈ, ਚਮਕ ਚੈੱਕ ਕਰੋ, ਕਾਲੇ ਰੰਗ ਚ ਆ ਜਾਂਦਾ ਬੱਚਾ।
ਹਾਂ
ਬਾਕੀ ਬੋਦੀ ਬਾਦੀ ਬੜੀ ਕਮਾਲ ਆ। ਵੱਡੀਆਂ ਬਾਈ ਐ ਮੰਨ ਲਓ ਸਾਰੀਆਂ ਫੁੱਲ ਆ, ਕੋਈ ਵੀਰ ਇਹਨਾਂ ਸਮਝੂ ਛੋਟੀਆਂ।
ਹਾਂ, ਬੇਲ ਬੂਲ ਬਥੇਰੀ ਆ।
ਹੂੰ। ਥਣ ਚਾਰ ਹੀ ਆ।
ਚਾਰ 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 ਜਮਾ ਠੰਡੀ ਹੀਲਾ ਤੇ ਹਾਂ
ਠੀਕ ਆ। ਚਾਰ ਹੀ ਬਾਈ ਕਹਿੰਦਾ ਥਣ ਵੀ ਠੰਡੀ ਸੀਲ ਫੁੱਲ ਆ। ਬਾਕੀ ਆਪਾਂ ਨੇੜੇ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦਿੰਦੇ ਆ, ਕਿੰਨਾ ਕੁ ਚੰਗਾ ਥਣ ਲੱਗਿਆ ਹੋਗਾ। ਲੈ ਬਾਈ, ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਥੋੜਾ ਜਿਹਾ ਮੇਰੇ ਕੈਮਰੇ ਜ਼ਰੂਰ ਝੱਕਦੀ ਆ। ਥਣ ਬਹੁਤ ਚੰਗਾ ਲੱਗਿਆ ਵਾ ਨਾ।
ਚਾਰ ਹੀ ਥਾਂ, ਹਾਂ ਮਾਵਾ ਚਾਰ ਹੀ ਥਾਣਾ, ਕੋਈ ਫੋੜ ਸਾਂਗ ਨਹੀਂ।
ਹੂੰ। ਝੋਲੀ ਬਹੁਤ ਚੰਗੀ ਤਿਆਰ ਕਰੂ ਜਦੋਂ ਨਿਕਲੂ ਹਨਾ।
ਹਾਂ ਹਾਂ,
ਬਾਕੀ ਬਾਈ ਪਲੀ ਵੀ ਆ, ਫੇਸ ਚੈੱਕ ਕਰੋ, ਬੜਾ ਪਿਆਰਾ ਗਾ। ਤੇ ਮੁੱਲ ਬਾਈ ਨੀਲੇ
ਬੇਲ ਦੇਖ ਇਹਦੀ। ਮੁੱਲ ਦਾ ਪੰਦਰਾਂ ਹਜ਼ਾਰ ਰੁਪਏ ਦੇਣ ਲੈਣ ਬਸ।
ਪੰਦਰਾਂ ਹਜ਼ਾਰ ਹੋ ਜੂ ਮਾਨਤਾਨ।
ਹਾਂ, ਮਾਨਦਾਨ ਕਰ ਦਾਂਗੇ ਲਾਜ਼ਮੀ।
ਠੀਕ ਆ।
ਜੇ ਇਹ ਦੋਨੇ ਇਕੱਠੇ ਲੈਣੀਆਂ, ਇਹਨਾਂ ਦਾ ਇਹਦਾ ਮੁੱਲ ਚੌਦਾਂ ਹਜ਼ਾਰ ਰੁਪਇਆ, ਉਨੱਤੀ ਹੋ ਗਿਆ।
ਹੂੰ। ਠੀਕ ਆ। ਹੂੰ।
ਦੋਨੇ ਇਕੱਠੀਆਂ ਲੈਣੀਆਂ ਪੱਚੀ ਹਜ਼ਾਰ ਦੇ ਦੇ ਦਾਂਗੇ ਦੋਨੇ ਇਕੱਠੀਆਂ।
ਪੱਚੀ ਦੀਆਂ।
ਹਾਂ, ਅੱਡੋ ਅੱਡ ਉਨੱਤੀ ਆ।
ਠੀਕ ਆ। ਜੇ ਬਾਈ ਕਹਿੰਦਾ ਦੋਨੇ ਇਕੱਠੀਆਂ ਲਊਗਾ। ਹੂੰ।
ਹਾਂ,
ਜੇ ਕੱਲੀ ਕੱਲੀ ਲਊਗਾ ਤਾਂ ਉਹੀ ਆ ਮੁੱਲ ਹਨਾ।
ਚੌਦਾਂ ਤੇ ਪੰਦਰਾਂ, ਇਹਦਾ ਚੌਦਾਂ ਉਹਦਾ ਪੰਦਰਾਂ, ਪੱਚੀ ਦੇ ਦੇ ਦੋਨੇ ਇਕੱਠੀਆਂ।
ਠੀਕ ਆ। ਤੇ ਜੇ ਇਕੱਠੀਆਂ ਲਊ ਤਾਂ ਪੱਚੀ ਦੀਆਂ ਦੇ।
ਹਾਂ,
ਠੀਕ ਆ। ਅੱਗੇ ਨੀਲੇ ਬਾਈ ਚਾਰ ਨੰਬਰ, ਇਹ ਬੱਚਾ ਕਿੰਨੀ ਕੁ ਉਮਰ ਦਾ ਇਹ ਵੀ?
ਇਹ ਵੀ ਬਸ ਇਹਨਾਂ ਦੇ ਬਰਾਬਰ ਜੇ, ਇਹਦੀ ਉਮਰ ਇਹਨਾਂ ਨੂੰ ਘੱਟ ਥੋੜੀ।
ਠੀਕ ਆ ਬਾਈ।
ਹਾਂ, ਇਹ ਸਿੰਘ ਸਿੰਘ ਦਾ ਨਾ ਲੱਗ ਗਿਆ ਵਾ, ਇਹਦਾ ਸਿੰਘ ਨਾ ਦੂਜਾ ਲੱਗ ਗਿਆ ਵਾ ਪੰਜਾਬ ਜੀ ਵਾਲਾ।
ਠੀਕ ਆ, ਵੀ ਉੱਤੋਂ ਹੀ ਤਾਂ ਅੱਗੇ ਜੇ ਆ।
ਹਾਂ, ਇਹ ਹਲਦੇ ਆ ਸਿੰਘ, ਇਹ ਹਲਦੇ ਹੀ ਨਿਕਲੇ ਉਹ ਆ।
ਹੂੰ। ਠੀਕ ਹੈ ਬਾਈ।
ਇਹ ਚਾਰ ਹੀ ਥਾਣੇ ਦੇ ਆ, ਫੋੜ ਸਾਂਗ ਇਹਦੇ ਵੀ ਨਹੀਂ।
ਹੂੰ। ਬਾਕੀ ਸ਼ਾਈਨਿੰਗ ਬਾਈ ਦੇਖੋ ਬੜੀ ਹੈਗੀ, ਚਮਕ ਚਮਕ ਵਾਲੀਆਂ ਫੁੱਲ ਆ।
ਹਾਂ, ਚੌਂਕ ਬਥੇਰੀ ਆ।
ਇਹ ਨਹੀਂ ਹੈਗਾ ਵੀ ਤੁਹਾਨੂੰ ਸਮਾਈ ਦੀ ਲੋੜ ਪਊ ਕਿ ਨਹੀਂ ਬਾਈ।
ਹਾਂ, ਇਹਦਾ ਮੈਂ ਭਾਵੇਂ ਕੱਲ ਨੂੰ ਟੀਕਾ ਭਰਾ ਦੇ, ਇਹਦਾ ਟੀਕੇ ਦੇ ਕਾਬਲ ਆ ਜਾਵਾਂ।
ਹੂੰ। ਤੇ ਥਣ ਆਪਾਂ ਬਾਈ ਚੈੱਕ ਕਰਾਉਣੇ ਆ। ਬਾਈ ਨਹੀਂ ਤੇ ਝੋਲੀ ਬੜੀ ਕਮਾਲ ਆ।
ਹਾਂ, ਝੋਈ ਝੋਈ ਉਹ ਲੱਗ ਜੇ ਭਾਵੇਂ ਗੱਭਣ ਹੁੰਦੇ।
ਗੱਬਣ ਹੁੰਦੀ ਆ। ਬਾਕੀ ਥਣ ਬਾਈ ਚੈੱਕ ਕਰਵਾਉਣਾ, ਚਾਰ ਹੀ ਤੁਹਾਨੂੰ ਥਣ ਮਿਲਣਗੇ।
ਹਾਂ, ਬਾਕੀ ਆਪਣੇ ਕੋਲ ਹੋਣੀਆਂ ਕਰਕੇ ਉਹਦੇ ਅੱਜ ਵੀ ਉੱਪਰ ਕਰਦੇ।
ਬਾਕੀ ਦੂਜੀ ਉੱਪਰਾ ਕਰ ਦੇ।
ਹਾਂ,
ਤੇ ਇਹਦਾ ਮੁੱਲ ਫਿਰ?
ਮੈਂ ਇਹਦਾ ਚੌਦਾਂ ਹਜ਼ਾਰ, ਉਹਦਾ ਪੰਦਰਾਂ, ਦੋਨਾਂ ਉਨੱਤੀ ਇਕੱਠੇ ਲੈਂਦਾ ਪੱਚੀ ਦੇ ਲੈ ਦਾਂਗੇ।
ਚੌਦਾਂ। ਠੀਕ ਹੈ ਬਾਈ। ਤੇ ਅੱਗੇ ਬਾਈ ਪੰਜ ਨੰਬਰ।
ਇਹ ਬੱਸੀ ਉਹ ਕਮਾਲ ਦੀ ਆ, ਇਹ ਕੱਲ ਤਾਰਾਂ ਦਿੰਦੀ ਸੀ ਤੇ ਹੀਟ ਸੀਗੀ।
ਹੂੰ, ਠੀਕ ਆ। ਪ੍ਰਿੰਟ ਬੜਾ ਚੰਗਾ ਯਾਰ,
ਪ੍ਰਿੰਟ ਕਿਹਦਾ ਮੂੰਹ ਦੇਖੀ ਮਾੜਾ ਦੇਖੀ, ਐਡਾ ਥੋੜਾ ਮੂੰਹ ਨਹੀਂ ਲੱਗਿਆ ਭੈਣ ਹਰੇਕ ਗਾਂ ਨੂੰ ਦੇਖੀ ਜਰਸੀ ਆ।
ਮੈਂ ਕਹਿਣਾ ਕਿਆ ਬਾਤ ਹੈ, ਬੜਾ ਪਿਆਰਾ ਮੂੰਹ ਹੈ ਹਨਾ।
ਹਾਂ
ਹੂੰ, ਸਹੀ ਗੱਲ, ਫੇਸ ਬਾਈ ਬੜਾ ਪਿਆਰਾ, ਸਹੀ ਗੱਲ ਆ ਬਾਈ ਦੀ।
ਦੇਖ ਮੂੰਹ ਦੇਖ ਨੀਵਾ ਹੈ ਨਾ, ਜਰਸੀ ਵਾਲਾ ਡੂੰਘਾ ਮੱਥਾ।
ਹੂੰ, ਜਮੇ ਨਿੱਕਾ ਜਿਹਾ। ਹੂੰ, ਡੂੰਗਾ ਮੱਥਾ ਜਮਾ ਜਰਸੀ ਵਾਲਾ।
ਇਹ ਕੱਲ ਤਾਰਾਂ ਦਿੰਦੀ ਟੀਕੇ ਦੇ ਕਾਬਲ ਵਾ।
ਠੀਕ ਆ।
ਹਾਂ
ਮੈਨੂੰ ਲੱਗਦਾ ਥਣ ਬੜਾ ਚੰਗਾ ਲੱਗਿਆ ਮੈਨੂੰ।
ਮੈਂ ਕਿਹਾ ਥਣ ਤੇ ਇਹਨੂੰ ਕਿਆ ਬਾਤ ਹੈ, ਚਾਰ ਹੀ ਥਣ ਫੋਰ ਥਣ ਕਿਸੇ ਨੂੰ ਥਣ ਚਾਰ ਆ।
ਲੈ ਬਈ ਥਣਾਂ ਦੀ ਕੁਆਲਿਟੀ ਚੈੱਕ ਕਰੋ ਯਾਰ, ਮੈਂ ਕਹਿਣਾ ਨੰਬਰ ਇੱਕ ਥਣ ਲੱਗਾ ਵਾ, ਇੰਚ ਇੰਚ ਦਾ ਥਣ ਲੱਗਾ ਵਾ।
ਮੈਂ ਕਿਹਾ ਬਾਕੀ ਠੰਡੀ ਸੀ ਦਾ, ਮੈਂ ਜਿੱਧਰ ਦੀ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ।
ਹੂੰ, ਜਿੱਧਰ ਦੀ ਮਰਜ਼ੀ ਜਿਵੇਂ ਮਰਜ਼ੀ ਉਹ ਕਰੀ ਚੱਲੋ ਬਾਈ, ਕਹਿੰਦਾ ਕੋਈ ਚੱਕਰ ਨਹੀਂ।
ਤੇ ਮੈਂ ਸੀਲ ਆ, ਸੀਲ ਸਾਰੇ ਆ, ਆ ਵੀ ਇਹ ਕਰਕੇ ਕਰਦੇ ਆ ਥੋੜਾ ਜਿਹਾ।
ਤੇ ਮੁੱਲ ਬਾਈ? ਠੀਕ ਆ। ਤੇ ਮੁੱਲ ਬਾਈ ਇਹਦਾ ਫਿਰ
ਹਾਂ ਬਸ ਇਹਦਾ ਮੁੱਲ ਵੀ ਪੰਦਰਾਂ ਹਜ਼ਾਰ ਰੁਪਏ ਵੇਚਣਾ ਬਸ।
ਪੰਦਰਾਂ ਹਜ਼ਾਰ ਰੁਪਏ ਵੇਚਣ ਵਾਲੀ ਮੁੱਲ ਆ ਬਾਈ, ਕਹਿੰਦਾ ਪੰਦਰਾਂ ਹਜ਼ਾਰ ਦੀ ਬਾਈ ਆਪਾਂ ਇਹ ਦੇ ਦਾਂਗੇ।
ਹਾਂ ਬਸ ਵੇਚਣ ਵਾਲੀ ਮੁੱਲ ਆਪਣੇ ਪਾ ਕੇ ਵਾਢੀ ਹੈ ਹੁਣ,
ਤੇ ਜੇ ਤੂੰ ਮੰਨ ਕੇ ਚੱਲ ਨੀਲੇ ਕੋਈ ਬਾਈ ਤਿੰਨ ਇਕੱਠੀਆਂ ਲੈਂਦਾ ਜਾਂ ਚਾਰੇ ਲੈਂਦਾ?
ਫਿਰ ਉਹ ਜਿਹਾ ਮਾਨਤਾਨ ਕਰ ਦਾਂਗੇ, ਕਰ ਦਾਂਗੇ, ਪੂਰੀ ਕਰ ਦਾਂਗੇ।
ਠੀਕ ਆ, ਵਧੀਆ ਹੋ ਜੂ ਮਾਨਤਾਨ। ਠੀਕ ਆ ਬਾਈ, ਜੇ ਬਾਈ ਕਹਿੰਦਾ ਮਤਲਬ ਇਕੱਠੀਆਂ ਲੈਂਦਾ ਤਾਂ ਵਧੀਆ ਮਾਨਤਾਨ ਕਰ ਦਿਆਂਗੇ। ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜ।
ਬਾਕੀ ਆਪਣੇ ਕੋਲ ਵੀ ਇੰਨੇ ਨਾਲ ਤਸੱਲੀ ਕਰ ਲੈ ਚਾਰ ਡੰਗ।
ਠੀਕ ਹੈ ਬਾਈ, ਨਗ ਸੀਗੇ ਪੰਜ, ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।